ਸਭ ਕਰੋ ਬੇਸਿਕ ਕਰੋ ਉਹਦੇ ਸਵੇਰੇ ਪਾਉਣੇ 6 ਗਏ ਨੇ ਅੱਛਾ ਤੇ ਕੀ ਕਰੀ ਗਏ ਕਰੋ ਉਸ ਨੂੰ ਆਂਦੇ ਪ੍ਰੋਗਰਾਮ ਹੈ ਉੱਥੇ ਬੱਤੀ ਹੈ ਤੇ ਮੈਂ ਉੱਥੇ ਚੱਲਿਆ ਕਿਹਦੀ ਬੱਸੀ ਜੀ ਪਤਾ ਨਹੀਂ ਕਿ ਮੈਂ ਨਹੀਂ ਕਦੀ ਨਹੀਂ ਕੁਝ ਵਿਸ ਕੀਤੀ ਹੁਣ ਬੱਸੀ ਨੇ ਅਬਰ ਕੋ ਖਾਲ ਦੇ ਗਏ ਸੀ ਬਗਲ ਦਾ ਦਵਾਸਾ ਖਾਲੂ ਜੇ ਸੀ ਨਹੀਂ ਉਹ ਅੱਜ ਹੀ ਗਏ ਸੀ ਅੱਜ ਹੋਰ ਕਿਤੇ ਪ੍ਰੋਗਰਾਮ ਹੋਤ ਜੇ ਤੁਹਾਨੂੰ ਕੀ ਸੂਚਨਾ ਮਿਲੀ ਹੁਣ ਮੈਨੂੰ ਤਾਂ ਮੈਂ ਦਾ ਇੱਥੇ ਪਰ ਆ ਲੰਮੀ ਪਈ ਹੈ ਤੇ ਮੈਨੂੰ ਤੇ ਆਣ ਕੇ ਪਤਾ ਕਰਾਣ ਨੂੰ ਗਵਾ ਤੇ ਮੈਂ ਆਊਟ ਕਿਦ ਬੁਆ ਖਲੇ ਦੋਨਾਂ ਸਾਹ ਪੈਂਦੀ ਖਬਰ ਮੈਨੂੰ ਪਹਿਲੀ ਮਿਲ ਗਈ ਸੀ ਉਹਨਾਂ ਨੇ ਹੀ ਦੱਸਿਆ ਕੀ ਦੱਸਤਾ ਉਹਨਾਂ ਨੇ ਆਉਂਦੇ ਉਹਨਾਂ ਦੇ ਪਾਜੀ ਕਿੱਥੇ ਹਨ ਕਿ ਮੈਂ ਅੰਕਲ ਮੈਂ ਉਹ ਅੰਬਰ ਸਰ ਕੇ ਹੰਦੀ ਆ ਗੱਲ ਹੋਈ ਹੈ ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ ਨਾ ਮੈਨੂੰ ਗੱਲਬਾਤ ਆ ਕੱਲ ਸਵੇਰੇ ਸੰਭਾਲ ਤੋਂ ਬੋਲੀ ਚਲੇ ਗਈ ਹੈ ਅਸ਼ਾ ਤੇ ਪਹਿਲਾਂ ਵੀ ਉਹਨਾਂ ਨੇ ਵਿਚ ਗਸ਼ਤ ਕੀਤੀ ਸਿੱਖੀ ਬਾਤ ਬਦਲ ਲਗਾ ਪਹਿਲਾਂ ਕੀ ਕਰਦੇ ਰਹੇ ਨੇ ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ ਸਾਰਿਆਂ ਨੂੰ ਪਤਾ ਨਹੀਂ ਆ ਇਹ ਨਹੀਂ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ ਮਰਸੀ ਕੀ ਵਾਸਤੇ ਕਾਫੀ ਉਹਨਾਂ ਕਦੋਂ ਚੁੱਕੇ ਆਗੇ ਨੇ ਹਾਂਜੀ ਉਹ ਤੇ 84 ਦੇ ਤੁਰੇ ਨੇ ਕਾਫੀ ਸਾਲ ਜੇਲਾ ਜਿ ਰਹੇ ਮਾੜੇ ਹਾਂਜੀ ਪਤਾ ਕੁਛ ਕਿਹੜੀ ਗੱਲਾਂ ਜਿ ਰਹੇ ਮਾੜੇ ਤੁਹਾਨੂੰ ਜੇਲ ਚੈਂਬਰ ਸਰ ਵੀ ਰਹੇ ਨੇ ਗੁਰਦਾਸਪੁਰ ਵੀ ਰਹੇ ਨੇ ਹੂੰ ਉਹ ਲੁਧਿਆਣੀ ਵੱਲ ਵੀ ਰਹੇ ਨੇ ਹੂੰ ਬਾਈਡ ਕਰਾਉਣ ਦੀ ਬਦੋਂ ਕਿਉਂ ਚੰਡੀਗੜ੍ਹ ਉਹ ਕੇਸ ਜਿੱਥੋਂ ਕੀ ਪਤਾ ਹੋਇਆ ਤਿੱਦਾਂ ਦੇ ਕੇਸ ਕੁਛ ਪਤਾ ਲੱਗਾ ਚਲ ਆਉਂ ਕਰਾਂ ਹੂੰ ਕਹਾਂ ਚਲਾ ਲਈ ਸਾਰੇ ਮੇਰੇ ਸਾਥਾ ਠੀਕ ਹੈ ਕੀ ਕਹਿਣਾ ਚਾਹੀਦਾ ਤੁਹਾਨੂੰ ਨੇ ਉਹ ਕਰ ਕੁਝ ਨਹੀਂ ਕਹਿ ਕੇ ਕਿ ਉਹ ਬਸ ਚਲੇ ਗਿਆ ਕੋਈ ਸੀ ਕੰਮ ਹੋਇਆ ਬਸ ਦਾ ਕੰਮ ਹੋ ਗਿਆ ਬਸ ਸੀ ਨਹੀਂ ਗੱਲ ਕਹਿ ਕੇ ਤਾਂ ਵਸਤਾ ਜੋ ਜੋ ਕੀਤਾ ਸਹੀ ਕੀਤਾ ਨਾ ਮੈਨੂੰ ਨਹੀਂ ਲੱਗਦਾ ਸੀ ਉਹ ਨਹੀਂ ਹੋਣਾ ਨਾ ਕੰਮ ਵਾਲੇ ਹੈਗੇ ਪਤਾ ਨਹੀਂ ਕੀ ਇਹ ਤੇ ਜਵਾਕੀ ਉਹਨੇ ਕੀਤਾ ਉਹ ਪਤਾ ਨਹੀਂ ਜੀ ਉਹਨੂੰ ਇਹ ਤਾਂ ਮਿਲਾਂਗੇ ਤਾਂ ਫੇਰ ਹੀ ਪਤਾ ਲੱਗੇ ਤਾਂ ਲੱਗਦਾ ਗਲਤ ਕੀਤਾ ਜੋ ਕੀਤਾ ਗਲਤ ਬੰਦੇ ਹੀ ਗਲਤ ਨਹੀਂ ਗਲਤ ਪਾਈ ਹੋਣੀ ਗਲਤੀ ਪਾਉਣੀ ਥਾਣਾ ਦੇਦਾ ਬਾਬਾ ਨੇ ਅਜਾ ਇਨਸੀਡੈਂਟ ਦਰਬਾਰ ਸਾਹਿਬ ਹੋਇਆ ਜੀ ਸਾਬਕਾ ਮੁੱਖ ਮੰਤਰੀ ਉਪ ਮੰਤਰੀ ਆਪਣੇ ਸੁਖਵੀਰ ਸਿੰਘ ਬਾਦਲ ਜੀ ਜਿਹੜੀ ਘਟਨਾ ਵਾਪਰੀ ਦਰਵਾਜ਼ਾ ਸਾਹਿਬ ਉਥੇ ਸਬੰਧ ਵਿੱਚ ਚੱਪਾ ਪ੍ਰੇਰਨਰਨ ਸਿੰਘ ਚੋੜੇ ਦੇ ਘਰ ਦੇ ਬਾਹਰ ਆਏ ਆ ਠੀਕ ਆ ਫਿਲਹਾਲ ਇਹ ਘਰ ਦੇ ਵਿੱਚ ਮੈਂਬਰ ਕੋਈ ਨਹੀਂ ਇੱਥੇ ਹੈਗਾ ਮਾਤਾ ਜੀ ਫਿਰ ਹਾਂ ਉਹਨਾਂ ਦੀ ਮਾਤਾ ਵੀ ਹੈ ਨਹੀਂ ਠੀਕ ਹੈ ਠੀਕ ਹੈ ਨਹੀਂ ਆ ਗਏ ਪਤਨੀ ਆ ਗਏ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਠੀਕ ਹੈ ਜੀ ਕੀ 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 ਘਟਨਾ ਹੋਈ ਪਤਾ ਲਗਾ ਅਜੇ ਕੋਈ ਕਲੀਅਰ ਨਹੀਂ ਹੈਗਾ ਅੱਛਾ ਬੰਦਾ ਅੱਛਾ ਕੁਝ ਕਰਦੇ ਕੋਈ ਆ ਵੀਡੀਓ ਲਓਗੇ ਜਾਂ ਕੀ ਲਓਗੇ ਕੁਝ ਹਾਂ ਕੁਝ ਲਵਾਂਗੇ ਆਪਾਂ ਆਪਾਂ ਇਸ ਤਰੀਕਾ ਸੀਕਰੇਸੀ ਦਾ ਸਾਡਾ ਹੈਗਾ ਤੇ ਤੀਜਾ ਵੀ ਸਾਡਾ ਹੈਗਾ ਠੀਕ ਹੈ ਜੀ